ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮਿਰਜਾਣੇ ਦੇ ਵਿੱਚ ਜੋ ਕੱਲ੍ਹ ਆਏ ਪਸ਼ੂਆਂ ਦੇ ਇਲਾਜ ਦੇ ਬਾਰੇ ਜੋ ਤਾਗਾ ਕਰਾਇਆ ਸੀ, ਉਹਦੇ ਵਿੱਚ ਸੰਬੰਧ ਵਿੱਚ ਸਾਰੇ ਪਿੰਡਾਂ ਨੇ ਲਾਈਟਾਂ ਬੁਝਾਈਆਂ ਸੀ ਤੇ ਇੱਕ ਪਿੰਡ, ਘਰ ਜਿਹੜਾ ਪ੍ਰੀਤਮ ਸਿੰਘ, ਸਨ ਆਫ ਮਕਾਨ ਸਿੰਘ, ਉਸ ਨੇ ਸਾਰੇ ਪਿੰਡ ਦੀ ਉਲੰਘਣਾ ਕਰੀ ਹੈ। ਉਸ ਨੂੰ ਅੱਜ ਸਾਰੇ ਪਿੰਡ ਦੀ ਸਹਿਮਤੀ ਨਾਲ, ਸਾਰਿਆਂ ਨੇ ਸਹਿਮਤੀ ਦਿੱਤੀ ਪਿੰਡ ਨੇ ਵੀ ਅੱਜ ਤੋਂ ਉਹਦਾ ਪਿੰਡ ਦੇ ਨਾਲ ਕੋਈ ਤਾਅਲੁਕ ਨਹੀਂ, ਬਰਖਲਾਫ ਉਹਦੇ ਪਿੰਡ, ਨਾ ਉਹਦੇ ਨਾਲ ਕੋਈ ਆਉਣਾ ਹੈ, ਨਾ ਉਹਦੇ ਨਾਲ ਲੈਣਾ ਹੈ, ਨਾ ਕੋਈ ਦੇਣਾ ਹੈ। ਜੋ ਕਿਸੇ ਨੂੰ ਵੀ ਚੰਗਾ ਲੱਗਦਾ ਹੈ ਜਾਂ ਕਿਸੇ ਤਰ੍ਹਾਂ ਵੀ ਲੱਗਦਾ, ਅੱਜ ਪਿੰਡ ਵਾਲੇ ਦੱਸ ਸਕਦੇ ਆ। ਕੱਲ੍ਹ ਨੂੰ ਨਾ ਇਹ ਆਖਣ ਵੀ ਅਸੀਂ ਉਹਨਾਂ ਦੇ ਜਾਣਾ ਹੈ। ਅੱਜ ਉਹ ਦੱਸ ਸਕਦੇ ਆ ਸਾਨੂੰ। ਅੱਜ ਤੋਂ ਬਾਅਦ ਉਹਨਾਂ ਦਾ ਪਿੰਡ ਦੇ ਨਾਲੋਂ ਭਾਂਡਾ ਟਾਲ ਦਿੱਤਾ ਹੈ, ਇਕੱਲੇ ਘਰ ਦਾ, ਪ੍ਰੀਤ ਸਿੰਘ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਇੱਕ ਮਿਰਜਾਣੇ ਦੇ ਵਿੱਚ ਫੈਸਲਾ ਹੋਇਆ, ਉਹ ਇਹ ਕਿ ਇੱਕ ਪਰਿਵਾਰ ਦਾ ਬਾਈਕਾਟ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਲਾਈਟਾਂ ਬੰਦ ਨਹੀਂ ਕੀਤੀਆਂ, ਲਾਈਟਾਂ ਬੰਦ ਨਹੀਂ ਕੀਤੀਆਂ, ਇਸ ਕਰਕੇ ਉਹਨਾਂ ਦਾ ਮਤਲਬ ਬਾਈਕਾਟ ਕੀਤਾ ਜਾਂਦਾ ਹੈ। 14/8/2021 ਅੱਜ ਦੀ ਤਰੀਕ। ਕੀ ਹੋਇਆ, ਮਿਰਜਾਣੇ ਪਿੰਡ ਦੇ ਵਿੱਚ ਇੱਕ ਟੂਣਾ ਕਰਨ ਦਾ, ਇੱਕ ਤਾਗੇ ਤਵੀਤ ਕਰਨ ਦਾ, ਟੂਣਾ ਕਰਨ ਦਾ ਇੱਕ ਮਤਲਬ ਵੀ ਪ੍ਰੋਗਰਾਮ ਰੱਖਿਆ ਗਿਆ ਵੀ ਇੱਕ ਟੂਣਾ ਕੀਤਾ ਜਾਊ, ਉਹਦੇ ਨਾਲ ਮਤਲਬ ਜਿਹੜੇ ਪਸ਼ੂਆਂ ਨੂੰ ਮੂੰਹ ਖੁਰ ਦੀ ਬਿਮਾਰੀ ਹੈ ਜਾਂ ਗਲ ਘੋਟੂ ਦੀ ਬਿਮਾਰੀ ਹੈ, ਉਹ ਠੀਕ ਹੋ ਜਾਊਗੀ ਟੂਣਾ ਕਰਨ ਨਾਲ। ਚਲੋ, ਇੱਕ ਗੁਰਸਿੱਖ ਬੰਦਾ, ਗੁਰਸਿੱਖ ਤਾਂ ਆਪਾਂ ਨੂੰ ਕਹਿ ਨਹੀਂ ਸਕਦੇ, ਅਖੌਤੀ ਸਿੱਖ ਕਹਿ ਸਕਦੇ ਹਾਂ, ਅਖੌਤੀ ਸਿੱਖ। ਉਹ ਬੰਦੇ ਨੇ ਦੋਵੇਂ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਕੀਤੀਆਂ ਕਿ ਆਪਾਂ ਤਾਗੇ ਤਵੀਤ ਕਰਾ ਕੇ ਲਿਆਉਣੇ ਆ, ਆਪਾਂ ਟੂਣਾ ਕਰਨਾ, ਆਪਾਂ ਜੇ ਕਰਨਾ, ਆਪਾਂ ਉਹ ਕਰਨਾ। ਗੁਰਦੁਆਰਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਮਾਂ ਬਗਲ ਦੇ ਵਿੱਚ ਖੜ੍ਹੇ ਹੋ ਕੇ ਇਹ ਅਨਾਉਂਸਮੈਂਟਾਂ ਕੀਤੀਆਂ ਉਹਨੇ ਬੰਦੇ ਨੇ। ਚਲੋ, ਉਹ ਬੰਦਾ ਜਦੋਂ ਅਨਾਉਂਸਮੈਂਟ ਕਰਕੇ ਬਾਹਰ ਨਿਕਲਦਾ ਹੈ, ਮੈਂ ਉਹਨੂੰ ਕਿਹਾ ਵੀ ਉਹਨੇ ਅਨਾਉਂਸਮੈਂਟ ਦੇ ਵਿੱਚ ਆਖਿਆ ਸੀ ਕਿ ਰਾਤ ਨੂੰ 10 ਵਜੇ ਸਾਰਾ ਪਿੰਡ ਬਾਰ ਆਪਦੇ ਖੁੱਲ੍ਹੇ ਰੱਖੇ ਤੇ ਸੇਵਾਦਾਰ ਆਉਣਗੇ, ਉਹ ਸਾਰਿਆਂ ਦੇ ਧੂਫ ਦੇ ਕੇ ਜਾਣਗੇ ਤੇ ਪਾਣੀ ਦੇ ਛਿੱਟੇ ਵੀ ਦੇ ਕੇ ਜਾਣਗੇ, ਐਦਾਂ ਦਾ ਕੁਛ ਉਹਦਾ। ਚਲੋ, ਤੇ ਲਾਈਟਾਂ ਸਾਰਿਆਂ ਨੇ ਬੰਦ ਰੱਖਣੀਆਂ ਕਹਿੰਦਾ।
ਰਾਤ ਨੂੰ 8:15 ਵਜੇ ਤੋਂ ਬਾਅਦ ਸਾਰਿਆਂ ਨੇ ਲਾਈਟਾਂ ਬੰਦ ਕਰ ਦੇਣੀਆਂ। ਸੁਬਾਹ ਕਹਿੰਦਾ ਵੀ 6 ਵਜੇ ਤੋਂ ਪਹਿਲਾਂ ਕਿਸੇ ਨੇ ਲਾਈਟ ਨਹੀਂ ਚਲਾਉਣੀ, ਇੱਕ ਕਿਸੇ ਨੇ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਪਾਉਣੀ ਤੜਕੇ ਵੀ। ਜੇ ਕਿਸੇ ਨੇ ਚਾਹ ਪੀਣੀ ਤਾਂ ਕਹਿੰਦਾ ਧਰਮਸ਼ਾਲਾ ਜਾ ਕੇ ਸਾਡੇ ਕੋਲੇ ਪੀਓ। ਉਹਦੀ ਮਤਲਬ ਜਿਹੜੀ ਰਿਕਾਰਡਿੰਗ ਹੈ ਅਨਾਉਂਸਮੈਂਟ ਦੀ, ਉਹ ਵੀ ਮੈਂ ਤੁਹਾਨੂੰ ਨਾਲ ਇਹਦੇ ਸ਼ੇਅਰ ਕਰੂੰਗਾ, ਠੀਕ ਹੈ ਜੀ। ਉਹਦੇ ਵਿੱਚ ਫਿਰ ਕੀ ਹੋਇਆ, ਮੈਂ ਜਦੋਂ ਉਹ ਅਨਾਉਂਸਮੈਂਟ ਕਰਕੇ ਬੰਦਾ ਨਿਕਲਿਆ ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਦੇਖ, ਮੇਰਾ ਇਸ ਚੀਜ਼ ਨਾਲ ਕੋਈ ਸੰਬੰਧ ਨਹੀਂ, ਅਸੀਂ ਗੁਰਸਿੱਖ ਹੋਣ ਦੇ ਨਾਂ ਤੇ ਇਹ ਚੀਜ਼ ਨੂੰ ਨਹੀਂ ਮੰਨਦੇ। ਤੇ ਮੈਂ ਕਿਹਾ ਆਪਣੇ ਘਰੇ ਰਾਤ ਨੂੰ ਤੁਸੀਂ 10 ਵਜੇ ਨਾ ਆਇਓ, ਨਾ ਆਪਾਂ ਨੂੰ ਤੁਹਾਡੇ ਟੂਣਿਆਂ ਦੀ ਲੋੜ ਹੈ, ਨਾ ਤੁਹਾਡੀ ਧੂਫ ਦੀ ਲੋੜ ਹੈ, ਵੀ ਸਾਡੇ ਆਉਣ ਦੀ ਕੋਈ ਲੋੜ ਨਹੀਂ, ਤੁਸੀਂ ਆਪਦਾ ਜਿਹੜਾ ਪਿੰਡ 'ਚ ਕਰਦੇ ਹੋ ਕਰੋ, ਉਹ ਤੁਹਾਨੂੰ ਮੁਬਾਰਕ ਹੈ ਨਾ। ਆਪਾਂ ਇਸ ਚੀਜ਼ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ ਕਿਸੇ ਅੰਧ ਵਿਸ਼ਵਾਸ ਦਾ। ਤਾਂ ਉਹ ਬੰਦੇ ਨੇ ਕੀ ਹੋਇਆ ਜੀ, ਮਤਲਬ ਵੀ ਉਹ ਪੰਚਾਇਤ ਨੂੰ ਜਾ ਕੇ ਉਹਨੇ ਭੜਕਾਇਆ ਪੂਰਾ, ਤੇ ਪੰਚਾਇਤ ਦੇ ਵਿੱਚ ਵੀ ਕੁਛ ਮਤਲਬ ਵੀ ਇਹੋ ਜਿਹੇ ਮੈਂਬਰ, ਦੋ ਤਿੰਨ ਮੈਂਬਰ ਇਹੋ ਜਿਹੇ ਹੈਗੇ ਜਿਹੜਿਆਂ ਨੇ ਮਤਲਬ ਵੀ ਸਰਪੰਚ ਨੂੰ ਵੀ ਲਾ ਕੇ ਮਤਲਬ ਵੀ ਅੱਗੇ ਤੇ ਸਾਡੇ ਖਿਲਾਫ ਅਨਾਉਂਸਮੈਂਟ ਇਹ ਕਰਵਾਈ ਕਿ ਇਹ ਪਰਿਵਾਰ ਨੇ ਲਾਈਟਾਂ ਨਹੀਂ ਬੰਦ ਕੀਤੀਆਂ। ਲਾਈਟਾਂ ਜਦੋਂ ਕਿ ਮਤਲਬ ਜਿਹੜੀਆਂ ਬਾਹਰਲੀਆਂ ਲਾਈਟਾਂ ਸੀਗੀਆਂ ਸਾਡੀਆਂ, ਵਿਹੜੇ ਵਾਲੀਆਂ ਜਿਹੜੀਆਂ ਹੁੰਦੀਆਂ, ਉਹ ਬੰਦ ਸੀਗੀਆਂ। ਮੇਰੇ ਬੈੱਡਰੂਮ ਦੀ ਜਿਹੜੀ ਲਾਈਟ ਸੀ ਉਹ ਚੱਲਦੀ ਰਹੀ ਹੈ 11 ਵਜੇ ਤੱਕ, ਕਿਉਂਕਿ ਮੈਂ ਜਾਣਾ ਸੀਗਾ ਰਾਤ ਨੂੰ 11 ਵਜੇ ਟੂਰ ਤੇ ਜਾਣਾ ਸੀਗਾ ਕੋਈ ਮੁਲਾਜ਼ਮਾਂ ਨੂੰ ਲੈ ਕੇ ਤਲਵੰਡੀ ਸਾਬੋ ਤੋਂ, ਤੇ ਸ਼੍ਰੀ ਦਰਬਾਰ ਸਾਹਿਬ ਗਏ ਸੀਗੇ ਅਸੀਂ, ਤਾਂ ਉਹਦੇ ਕਰਕੇ ਮੈਨੂੰ ਜਾਣਾ ਪੈਣਾ ਸੀਗਾ। ਤੇ ਮੈਂ ਰਾਤ ਨੂੰ 10 ਵਜੇ ਮਤਲਬ ਵੀ ਤਿਆਰ ਹੋਣ ਲੱਗਿਆ ਤੇ 10:45, 11 ਵਜੇ ਨੂੰ ਤਿਆਰ ਹੋ ਕੇ ਮੈਂ ਚੱਲ ਪਿਆ ਘਰੋਂ। ਤਾਂ ਹੁਣ ਪੱਗ ਵੀ ਬੰਨ੍ਹਣੀ ਹੈ, ਹੋਰ ਵੀ ਤਿਆਰ ਹੋਣਾ ਹੈ, ਕੱਪੜੇ ਵੀ ਪ੍ਰੈਸ ਕਰਨੇ ਆ, ਤਾਂ ਉਹਦੇ ਵਾਸਤੇ ਤਾਂ ਲਾਈਟ ਜ਼ਰੂਰੀ ਹੈ। ਆਪਾਂ ਹਨੇਰੇ ਤਾਂ ਕੁਛ ਕਰ ਨਹੀਂ ਸਕਦੇ, ਹਨਾ। ਤਾਂ ਆਪਾਂ ਇਸ ਚੀਜ਼ ਦਾ ਪਾਰਟ ਵੀ ਹੈ ਨਹੀਂ ਸੀਗੇ ਵੀ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ। ਆਪਾਂ ਕਿਸੇ ਵਹਿਮ ਭਰਮ ਦਾ ਮਤਲਬ ਵੀ ਆਪਾਂ ਖਿਲਾਫ ਹੀ ਆ ਇਸ ਚੀਜ਼ ਦੇ, ਹਨਾ। ਵੀ ਜਿਹੜਾ ਕੋਈ ਜੇ ਕੋਈ ਪਸ਼ੂਆਂ ਦਾ ਇਲਾਜ ਕਰਨਾ ਤਾਂ ਉਹ ਆਪਾਂ ਦਵਾਈਆਂ ਨਾਲ ਤਾਂ ਕਰ ਸਕਦੇ ਹਾਂ, ਟੂਣੇ ਟਾਮਣੇ ਨਾਲ ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ, ਵਿਸ਼ਵਾਸ ਨਹੀਂ ਕਰਦਾ ਕਿ ਇੱਦਾਂ ਵੀ ਹੋ ਸਕਦਾ ਇਹ ਕੰਮ। ਚਲੋ, ਤੇ ਉਹਨਾਂ ਨੇ ਹੁਣ ਸਾਡੇ ਖਿਲਾਫ ਇਹ ਕੰਮ ਕੀਤਾ ਕਿ ਇਹਨਾਂ ਦਾ ਬਾਈਕਾਟ ਕਰ ਦਿਓ, ਇਹਨਾਂ ਦਾ ਮਤਲਬ ਵੀ ਭਾਂਡਾ ਢਾਲ ਦਿਓ, ਵੀ ਇਹਨਾਂ ਨੇ ਆਪਣੀ ਮੰਨੀ ਨਹੀਂ, ਇਹਨਾਂ ਨੇ ਲਾਈਟਾਂ ਚੱਲਦੀਆਂ ਰੱਖੀਆਂ। ਸੰਗਤ ਜੀ, ਹੁਣ ਇਹ ਤੁਹਾਡੇ ਤੇ ਆ ਵੀ ਕਿੱਦਾਂ ਦਾ ਮਤਲਬ ਵੀ ਸਿਸਟਮ ਹੋ ਗਿਆ। 21ਵੀਂ ਸਦੀ ਚੱਲ ਰਹੀ ਆ, ਸਾਇੰਸ ਦਾ ਮਤਲਬ ਵੀ ਯੁੱਗ ਹੈ, ਤੇ ਐਦਾਂ ਦਾ ਅੰਧ ਵਿਸ਼ਵਾਸ ਹੋਣਾ। ਜਿਹੜਾ ਬੰਦਾ ਉਹ ਕੋਈ ਟੂਣਾ ਟਾਮਣ ਕਰਨ ਆਇਆ ਸੀਗਾ, ਉਹ ਬੰਦੇ ਦੇ ਸਿਰ ਦੇ ਉੱਤੇ ਤਾਂ ਬਲਬ ਚੱਲਦਾ ਪਿਆ। ਉਹਦੇ ਮੈਂ ਤੁਹਾਨੂੰ ਵੀਡੀਓ ਵੀ ਨਾਲ ਸ਼ੇਅਰ ਕਰ ਦੂੰਗਾ। ਉਹਦੇ ਸਿਰ ਤੇ ਤੇ ਚੱਲਦਾ ਪਿਆ ਬਲਬ, ਤੇ ਹੋਰ ਘਰਾਂ ਦੇ ਵਿੱਚ ਹਨੇਰਾ ਪਾ ਲਓ ਕਹਿੰਦੇ, ਉੱਥੇ ਨਹੀਂ ਕਹਿੰਦੇ ਬਲਬ ਚਲਾਉਣਾ।
ਤਾਂ ਇਹ ਘਟਨਾ ਹੋਈ ਹੈ ਪਿੰਡ ਮਿਰਜਾਣਾ 'ਚ। ਪਿੰਡ ਮਿਰਜਾਣਾ ਤਲਵੰਡੀ ਸਾਬੋ ਤਹਿਸੀਲ ਹੈ, ਡਿਸਟ੍ਰਿਕਟ ਬਠਿੰਡਾ, ਪੰਜਾਬ ਦੇ ਵਿੱਚ। ਇਦਾਂ ਦਾ ਸ਼ਰਮਨਾਕ ਕਾਰਾ ਮੈਨੂੰ ਲੱਗਦਾ ਸ਼ਾਇਦ ਹਜੇ ਤੱਕ ਪੰਜਾਬ ਦੇ ਵਿੱਚ ਕਿਸੇ ਵੀ ਪੰਚਾਇਤ ਨੇ ਇਹ ਇਹੋ ਜਿਹਾ ਫੈਸਲਾ ਲਿਆ ਨਹੀਂ ਹੋਣਾ ਵੀ ਇੱਕ ਲਾਈਟ ਨਾ ਬੰਦ ਕਰਨ ਦੇ ਨਾਲ ਇੱਕ ਪਰਿਵਾਰ ਦਾ ਬਾਈਕਾਟ ਕਰੋ। ਹਾਲਾਂਕਿ ਉਸ ਚੀਜ਼ ਨਾਲ ਸਾਨੂੰ ਫਰਕ ਨਹੀਂ ਪੈਂਦਾ, ਕਿਉਂਕਿ ਪਿੰਡ ਦੇ ਵਿੱਚ ਜਿਹਦੇ ਨਾਲ ਸਾਡੀ ਦਿਲੋਂ ਸਾਂਝ ਹੈਗੀ, ਉਹ ਵਰਤਦੇ ਹੀ ਆ ਤੇ ਉਹ ਹਮੇਸ਼ਾ ਵਰਤਦੇ ਹੀ ਰਹਿਣਗੇ। ਤੇ ਜਿਨ੍ਹਾਂ ਦੇ ਘਰੇ ਆਪਾਂ ਜਨਮ ਤੋਂ ਲੈ ਕੇ ਹਜੇ ਤੱਕ ਕਦੇ ਪੰਜੀ ਦੀ ਚੀਜ਼ ਲੈਣ ਵੀ ਨਹੀਂ ਗਏ, ਉਹ ਬੰਦਿਆਂ ਦੇ ਬਾਈਕਾਟ ਕਰਨ ਨਾਲ ਕੋਈ ਬਹੁਤਾ ਫਰਕ ਵੀ ਨਹੀਂ ਪੈਂਦਾ ਸਾਨੂੰ। ਉਹ ਤਾਂ ਸ਼ੁਰੂ ਤੋਂ ਹੀ ਬਾਈਕਾਟ ਮੰਨੋ, ਜਿਹਨਾਂ ਨਾਲ ਆਪਣਾ ਕੋਈ ਦਿਲ ਦਾ ਮਤਲਬ ਰਿਸ਼ਤਾ ਹੀ ਨਹੀਂਗਾ, ਜਿਨ੍ਹਾਂ ਨਾਲ ਕੋਈ ਆਪਣਾ ਵਰਤ ਵਰਤੇਵਾ ਵੀ ਹੈ ਨਹੀਂਗਾ, ਉਹਨਾਂ ਨਾਲ ਕਾਹਦਾ ਬਾਈਕਾਟ ਹੈ ਤੇ ਕਾਹਦਾ ਮਤਲਬ ਉਹਨਾਂ ਨਾਲ ਜਾਣ ਆਉਣਾ ਹੈ? ਤੇ ਜਿਨ੍ਹਾਂ ਨਾਲ ਆਪਣਾ ਜਾਣ ਆਉਣਾ, ਜਿਨ੍ਹਾਂ ਨਾਲ ਆਪਣਾ ਮਤਲਬ ਵੀ ਰਿਸ਼ਤੇ ਵੀ ਹੈ, ਉਹ ਹਮੇਸ਼ਾ ਆਪਣੇ ਨਾਲ ਵਰਤਦੇ ਰਹਿੰਦੇ ਆ। ਤੇ ਉਹਨਾਂ ਨੇ ਰਾਤ ਵੀ ਮੈਨੂੰ ਫੋਨ ਕਰ ਕਰਕੇ ਇਹੀ ਗੱਲ ਕਹੀ ਹੈ ਵੀ ਹਿੱਕ ਠੋਕ ਕੇ ਬਈ ਤੇਰੇ ਨਾਲ ਆ ਅਸੀਂ, ਕੋਈ ਚੱਕਰ ਨਹੀਂ, ਜੇ ਸਾਡਾ ਹੀ ਬਾਈਕਾਟ ਹੁੰਦਾ ਤਾਂ ਹੋ ਜਾਏ। ਸੋ ਮੈਂ ਜਿੰਨੇ ਆਪਣੇ ਦੋਸਤ ਮਿੱਤਰ ਨੇ ਜਿਹੜੇ ਜਾਗਰੂਕ ਨੇ ਇਸ ਪੱਧਰ ਦੇ ਉੱਤੇ, ਮੈਂ ਸਾਰਿਆਂ ਦਾ ਸਹਿਯੋਗ ਚਾਹੁੰਦਾ ਵੀ ਇਦਾਂ ਦੇ ਜਿਹੜੇ ਅੰਧ ਵਿਸ਼ਵਾਸ ਹੈ ਉਹ ਖਤਮ ਹੋਣੇ ਚਾਹੀਦੇ ਆ। ਜੇ ਆਪਾਂ ਉਹਨਾਂ ਨੂੰ ਇਹ ਗੱਲ ਨਹੀਂ ਆਖੀ ਵੀ ਤੁਸੀਂ ਇਹ ਅੰਧ ਵਿਸ਼ਵਾਸ ਰੋਕ ਦਿਓ, ਆਪਾਂ ਉਹਨਾਂ ਨੂੰ ਇਹ ਗੱਲ ਨਹੀਂ ਆਖੀ। ਆਪਾਂ ਬਸ ਸਿਰਫ ਇੰਨੀ ਕੀਤਾ ਵੀ ਆਪਾਂ ਉਹਦੇ ਪਾਰਟ ਨਹੀਂ ਹੈਗੇ, ਆਪਾਂ ਉਹਦਾ ਹਿੱਸਾ ਨਹੀਂ ਹੈਗੇ ਬਣ ਸਕਦੇ, ਤੇ ਵੀ ਤੁਸੀਂ ਆਪਦਾ ਜੋ ਕਰਦੇ ਹੋ ਕਰੋ, ਪਰ ਸਾਨੂੰ ਇਸ ਚੀਜ਼ ਦਾ ਭਾਗੀਦਾਰ ਨਾ ਬਣਾਓ ਵੀ ਅਸੀਂ ਵੀ ਇਸ ਅੰਧ ਵਿਸ਼ਵਾਸ ਦੇ ਵਿੱਚ ਸ਼ਾਮਲ ਹੋਈਏ। ਔਰ ਫੇਰ ਵੀ ਸਾਨੂੰ ਧੱਕੇ ਨਾਲ, ਕਿਉਂਕਿ ਤੁਸੀਂ ਕਹਿੰਦੇ ਅੰਧ ਵਿਸ਼ਵਾਸ ਦੇ ਵਿੱਚ ਸ਼ਾਮਲ ਨਹੀਂ ਹੋਏ, ਤਾਂ ਸਾਨੂੰ ਧੱਕੇ ਨਾਲ ਉਹਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਠੀਕ ਹੈ ਜੀ। ਤਾਂ ਇੱਕ ਜਿਹੜਾ ਉਹ ਬੰਦਾ ਅਨਾਉਂਸਮੈਂਟ ਕਰਨ ਵਾਲਾ ਹੈ, ਉਹਨੇ ਕਿਰਪਾਨ ਤਾਂ ਪਾਈ ਹੋਈ ਆ, ਮੂੰਹ ਤੇ ਦਾੜ੍ਹਾ ਵੀ ਰੱਖਿਆ ਹੋਇਆ, ਸਾਰਾ ਮਤਲਬ ਵੀ ਕਕਾਰ ਵੀ ਪਾਉਂਦਾ ਹੈ ਪੰਜੇ, ਤੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਖੜ੍ਹ ਕੇ ਐਦਾਂ ਦੀ ਅਨਾਉਂਸਮੈਂਟ ਕਰਨੀ ਕਿ ਟੂਣੇ ਕਰਨੇ ਆ ਜੀ, ਆਪਾਂ ਤਾਂ ਧਾਗੇ ਮਤਲਬ ਵੀ ਲਿਆਉਣੇ ਆ ਮੰਤਰ ਕਰਾ ਕੇ, ਹਨਾ। ਤੁਸੀਂ ਸੋਚ ਸਕਦੇ ਹੋ ਵੀ ਇਹ ਕਿੱਦਾਂ ਦੀ ਮੈਂਟੈਲਿਟੀ ਹੋਊ ਉਸ ਬੰਦੇ ਦੀ, ਕਿੱਦਾਂ ਦਾ ਸਿੱਖ ਹੋਊਗਾ ਉਹ ਜਿਹੜਾ ਇਸ ਚੀਜ਼ ਨੂੰ ਪ੍ਰਮੋਟ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦਾ ਉਹ ਡਰ ਹੀ ਹੈ ਨਹੀਂ ਬਿਲਕੁਲ ਵੀ। ਮਨ ਚੋਂ ਡਰ ਕੱਢ ਹੀ ਦਿੱਤਾ ਗੁਰੂ ਗ੍ਰੰਥ ਸਾਹਿਬ ਦਾ ਵੀ ਗੁਰੂ ਗ੍ਰੰਥ ਸਾਹਿਬ ਕੀ ਕਹਿ ਰਿਹਾ। ਗੁਰੂ ਸਾਹਿਬ ਕਹਿੰਦੇ ਵੀ ਇਦਾਂ ਦਾ ਕੰਮ ਕਰੋ। ਇਸ ਗੱਲੋਂ ਮਨ ਦੁਖੀ ਹੈ। ਇਸ ਚੀਜ਼ ਦਾ ਮੈਨੂੰ ਫਿਕਰ ਨਹੀਂ ਕਿ ਸਾਡਾ ਬਾਈਕਾਟ ਕੀਤਾ, ਉਸ ਚੀਜ਼ ਦਾ ਮੈਨੂੰ ਫਖਰ ਹੈ। ਫਿਕਰ ਨਹੀਂ ਹੈਗਾ, ਫਖਰ ਹੈ ਵੀ ਚਲੋ ਆਪਾਂ ਮਤਲਬ ਵੀ ਅੰਧ ਵਿਸ਼ਵਾਸ ਦਾ ਹਿੱਸਾ ਨਹੀਂ ਬਣੇ ਤੇ ਪਿੰਡ ਨਾਲੋਂ ਚੰਗੇ ਹੀ ਮੰਨੋ।
ਆਪਾਂ ਨੂੰ ਉਸ ਚੀਜ਼ ਦਾ ਫਖਰ ਹੈ, ਫਿਕਰ ਹੈ ਨਹੀਂ ਬਿਲਕੁਲ ਵੀ। ਤੇ ਤੁਸੀਂ ਵੀ ਆਪਦੇ ਵਿਚਾਰ ਦਿਓ ਵੀ ਇਹ ਸਹੀ ਹੈ ਜਿਹੜਾ ਮਿਰਜ਼ਿਆਂ ਦੀ ਪੰਚਾਇਤ ਨੇ ਕੀਤਾ ਹੈ ਫੈਸਲਾ, ਵੀ ਇੱਕ ਪਰਿਵਾਰ ਜੇ ਨਹੀਂ ਅੰਧ ਵਿਸ਼ਵਾਸ ਦੇ ਵਿੱਚ ਸ਼ਾਮਲ ਹੋਇਆ ਤਾਂ ਉਹਦਾ ਬਾਈਕਾਟ ਕਰ ਦਿਓ। ਤਾਂ ਇਹ ਜ਼ਰੂਰ ਮਤਲਬ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰੋ ਵੱਧ ਤੋਂ ਵੱਧ, ਤਾਂ ਕਿ ਸਾਰੇ ਪੰਜਾਬ ਦੇ ਵਿੱਚ, ਸਾਰੇ ਸੰਸਾਰ ਦੇ ਵਿੱਚ ਜਿਹੜੇ ਮਤਲਬ ਵੀ ਲੋਕ ਅੰਧ ਵਿਸ਼ਵਾਸੀ ਨੇ, ਉਹਨਾਂ ਦੇ ਵੀ ਥੋੜ੍ਹੇ ਮੋਟੇ ਕੰਨ ਖੁੱਲ੍ਹਣ, ਹਨਾ, ਤੇ ਦੂਜੇ ਬੰਦੇ ਸਹਿਯੋਗ ਵੀ ਦੇਣ ਇਸ ਚੀਜ਼ ਦਾ। ਤੇ ਸਿੰਘ ਸਾਹਿਬ ਨੂੰ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਵੀ ਕੱਲ੍ਹ ਨੂੰ ਮਿਲਣ ਦਾ ਟਾਈਮ ਉਹਨਾਂ ਤੋਂ ਮੰਗਿਆ, ਉਹ ਬੰਦੇ ਵਾਸਤੇ ਜਿਹੜਾ ਬੰਦਾ ਆਪਣੇ ਆਪ ਨੂੰ ਅਖੌਤੀ ਸਿੱਖ ਜਿਹੜਾ ਹੈਗਾ ਨਾ, ਉਹਦੇ ਵਾਸਤੇ ਵੀ ਉਹਨੂੰ ਤਲਬ ਕੀਤਾ ਜਾਵੇ ਇਸ ਚੀਜ਼ ਦੇ ਵੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਦੇ ਵਿੱਚ ਖੜ੍ਹ ਕੇ ਆਪਾਂ ਇੱਦਾਂ ਦੀ ਅਨਾਉਂਸਮੈਂਟ ਕਰ ਸਕਦੇ ਹਾਂ। ਪਹਿਲਾਂ ਵੀ ਉਹਨੇ ਕਾਫੀ ਮਨਮੱਤੀ ਇੱਦਾਂ ਦੀਆਂ ਅਨਾਉਂਸਮੈਂਟਾਂ ਕੀਤੀਆਂ, ਪਰ ਆਪਾਂ ਕੁਛ ਨਹੀਂ ਕਿਹਾ ਉਹਨੂੰ ਵੀ ਚੱਲ ਕੋਈ ਗੱਲ ਨਹੀਂ, ਜੇ ਕਰਦਾ ਤਾਂ ਕਰੇ, ਹਨਾ। ਤੇ ਪਰ ਚਾਹੀਦਾ ਨਹੀਂ ਇੱਦਾਂ ਦਾ ਹੋਣਾ, ਪਰ ਹੁਣ ਸਖਤ ਸਟੈਂਡ ਲਿਆ ਜਾਊਗਾ, ਹੁਣ ਬਖਸ਼ਿਆ ਨਹੀਂ ਜਾਊਗਾ, ਹੁਣ ਨਹੀਂ, ਹੁਣ ਤਾਂ ਸਿਰ ਤੋਂ ਪਾਣੀ ਲੰਘ ਗਿਆ। ਠੀਕ ਹੈ ਜੀ, ਸੋ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।